ਜਿਹੜਾ ਹਨੇਰਾ ਭਗਵੰਤ ਮਾਨ ਸਾਹਿਬ ਨੇ ਆਪਣੇ ਝੂਠੇ ਵਾਅਦਿਆਂ ਨਾਲ ਸਾਡੇ Punjab ਦੇ ਘਰਾਂ 'ਚ ਕੀਤਾ ਹੈ, ਉਹ ਹੁਣ ਗੋਇੰਦਵਾਲ ਥਰਮਲ ਪਲਾਂਟ ਖਰੀਦਿਆਂ ਦੂਰ ਨਹੀਂ ਹੋਣਾ। ਮੈਂ ਮਾਨ ਸਾਹਿਬ ਨੂੰ ਇੱਕ ਨਸੀਹਤ ਜ਼ਰੂਰ ਦਿੰਦਾ, ਬਿਨਾਂ ਰੋਸ਼ਨੀ ਦੇ ਝੂਠ ਲੁਕਿਆ ਰਹਿੰਦਾ। ਮਾਨ ਸਾਹਿਬ, ਇੰਨਾ ਵੀ ਬਿਜਲੀ ਪਿੱਛੇ ਨਾ ਭੱਜੋ ਕਿ ਤੁਹਾਡਾ ਸੱਚ ਉਜਾਗਰ ਹੋ ਜਾਏ। ਹੁਣ Punjabi ਸਮਝ ਗਏ ਹੈ ਕਿ ਭਗਵੰਤ ਮਾਨ ਕੇਜਰੀਵਾਲ ਸਾਹਿਬ ਦਾ ਮਨੀ ਪਲਾਂਟ ਹੈ ਤੇ ਜਦੋਂ ਕੇਜਰੀਵਾਲ ਨੂੰ ਪੈਸੇ ਦੀ ਲੋੜ ਹੁੰਦੀ ਹੈ, ਉਦੋਂ ਹੀ ਉਹ ਭਗਵੰਤ ਮਾਨ ਦੀਆਂ ਤਾਰਾਂ ਖਿੱਚ ਦਿੰਦਾ ਹੈ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਥਰਮਲ ਪਲਾਂਟ ਦੀ ਕਪੈਸਿਟੀ ਦੱਸਿਆ ਮਾਨ ਸਾਹਿਬ ਹੁਣ ਕੁਝ ਨਹੀਂ ਬਣਨਾ। ਸ਼ੀਸ਼ੇ ਮੂਹਰੇ ਖੜ ਕੇ ਕਪੈਸਿਟੀ ਆਪਣੀ ਚੈੱਕ ਕਰੋ, ਕਰੰਟ ਆਪਣੇ 'ਚ ਲੈ ਕੇ ਆਓ, ਲੋਕਾਂ ਦੇ ਦੁੱਖ ਦਰਦ ਵੰਡਾਉਣ ਦਾ ਕਰੰਟ ਲੈ ਕੇ ਆਓ, ਕਰੰਟ ਲੈ ਕੇ ਆਓ ਦਿੱਲੀ ਵਾਲਿਆਂ ਨੂੰ ਜਵਾਬ ਦੇਣ ਦਾ, Punjab ਨਾਲ ਖੜਨ ਦਾ, ਪੰਜਾਬੀਆਂ ਨਾਲ ਖੜਨ ਦਾ, Punjab ਦੇ ਹੱਕ 'ਚ ਫੈਸਲੇ ਲੈਣ ਦਾ ਕਰੰਟ ਲੈ ਕੇ ਆਓ। ਨਹੀਂ ਤੁਹਾਡੀਆਂ ਤਾਰਾਂ ਸ਼ਾਰਟ ਹੋਣ ਲੱਗਿਆ ਟਾਈਮ ਨਹੀਂ ਲੱਗਣਾ ਮਾਨ ਸਾਹਿਬ। ਉਹ ਦਿਨ ਦੂਰ ਨਹੀਂ ਜਿੱਦਣ ਵਿਕਾਸ ਦੇ ਨਾਮ ਤੇ ਘੁਟਾਲੇ ਕਰਨ ਵਾਲੇ ਸਭ ਫੜੇ ਜਾਣਗੇ, ਵਿਪਾਸਨਾ ਵਾਲੇ ਵੀ ਫੜੇ ਜਾਣਗੇ ਤੇ ਜਿਹੜੇ ਉਹ ਸੈਂਟਰ ਦੇ ਬਾਹਰ ਮੀਟਿੰਗਾਂ ਕਰਦੇ ਸੀ, ਉਹ ਵੀ ਫੜੇ ਜਾਣਗੇ।